ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ। ਹੁਣ ਜਿਵੇਂ ਕਿ ਗਰਮੀ ਦਾ ਸੀਜ਼ਨ ਸਟਾਰਟ ਹੋ ਗਿਆ ਤੇ ਜਿਹੜੀ ਆਪਾਂ ਮੱਝਾਂ ਨੂੰ, ਗਾਈਆਂ ਨੂੰ ਠੰਡੀ ਫੀਡ ਕਿਵੇਂ ਤਿਆਰ ਕਰਨੀ ਆ, ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਉਣੀਆਂ। ਜਿਵੇਂ ਕਿ ਆਪਾਂ ਪਹਿਲਾਂ ਸਰਦੀ ਦੇ ਵਿੱਚ ਫੀਡ ਬਣਾਉਂਦੇ ਸੀ, ਉਹਦੇ ਵਿੱਚੋਂ ਹੁਣ ਆਪਾਂ ਨੂੰ ਕੀ ਕੀ ਚੀਜ਼ਾਂ ਬਦਲਣੀਆਂ ਪੈਣਗੀਆਂ ਜਿਹਦੇ ਨਾਲ ਆਪਣੇ ਪਸ਼ੂ ਗਰਮੈਸ਼ ਵੀ ਘੱਟ ਮਨਾਉਣ ਤੇ ਜਿਹੜੇ ਦੁੱਧ ਵੀ ਪ੍ਰੋਪਰ ਦੇਣ। ਜਿਵੇਂ ਕਿ ਆਪਾਂ ਸਰਦੀ ਦੇ ਵਿੱਚ ਤਾਂ ਪਸ਼ੂ ਦਾ ਵਧੀਆ ਦੁੱਧ ਆਪਾਂ ਲੈ ਸਕਦੇ ਹਾਂ ਤੇ ਗਰਮੀਆਂ ਦੇ ਵਿੱਚ ਬਹੁਤ ਦਿੱਕਤਾਂ ਆਉਂਦੀਆਂ ਮੱਝਾਂ, ਖਾਸ ਕਰਕੇ ਮੱਝਾਂ ਤੇ ਗਾਈਆਂ, ਇਹ ਦੁੱਧ ਆ ਜਿਹੜਾ ਪ੍ਰੋਪਰ ਗਰਮੀ ਦੇ ਸੀਜ਼ਨ ਦੇ ਵਿੱਚ ਨਹੀਂ ਦਿੰਦੀਆਂ ਹੈਗੀਆਂ। ਤੇ ਜਿਹੜੀ ਤੁਹਾਨੂੰ ਫੀਡ ਆਪਾਂ ਅੱਜ ਦੱਸਣੀ ਹੈਗੀ ਆ, ਜਿਹੜੀ ਤੁਹਾਨੂੰ ਫੀਡ ਅੱਜ ਤੁਹਾਨੂੰ ਦੱਸਣੀ ਹੈਗੀ ਆ, ਤੇ ਜੇ ਤੁਸੀਂ ਇਹ ਫੀਡ ਵਰਤਦੇ ਹੋ ਤੁਹਾਡੇ ਪਸ਼ੂ ਗਰਮੀ ਵੀ ਬਹੁਤ ਘੱਟ ਮਨਾਉਣਗੇ ਤੇ ਬਹੁਤ ਤਰ੍ਹਾਂ ਦੀਆਂ ਸਮੱਸਿਆ ਦਾ ਹੱਲ ਵੀ ਹੋ ਜਾਊਗਾ, ਤੁਹਾਡਾ ਪਸ਼ੂ ਵਧੀਆ ਦੁੱਧ ਤੇ ਆਊਗਾ ਤੇ ਇਹਦੇ ਨਾਲ ਫੈਟ ਵੀ ਵਧੂਗੀ ਤੇ ਦੁੱਧ ਵੀ ਵਧੂਗਾ। ਤੇ ਆਓ ਜਾਣਦੇ ਹਾਂ ਕਿਹੜੀ ਕਿਹੜੀ ਚੀਜ਼ ਪਾਉਣੀ ਹੈ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਤੁਸੀਂ ਇਹ ਫੀਡ ਖੁਦ ਤਿਆਰ ਕਰਵਾਉਣੀ ਹੈ, ਖੁਦ ਚੀਜ਼ਾਂ ਲੈ ਕੇ। ਤੇ ਜਿਵੇਂ ਕਿ ਮਾਰਕੀਟ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਫੀਡ ਆਉਂਦੀ ਹੈਗੀ ਆ, ਉਹਦੀ ਕੋਈ ਵੀ ਕੁਆਲਿਟੀ ਨਹੀਂ ਹੁੰਦੀ। ਤੁਸੀਂ ਫੀਡ ਫੈਕਟਰੀ ਦੇ ਵਿੱਚੋਂ ਵੀ ਨਹੀਂ ਫੀਡ ਲੈਣੀ, ਨਾ ਕਿਸੇ ਦੁਕਾਨ ਤੋਂ ਲੈਣੀ ਹੈ। ਤੁਸੀਂ ਇਹ ਖੁਦ ਚੀਜ਼ਾਂ ਪਵਾ ਕੇ ਫੀਡ ਤਿਆਰ ਕਰਵਾਉਣੀ ਹੈ। ਇਹਦੇ ਨਾਲ ਜਿਹੜੀ ਤੁਸੀਂ ਦੁੱਧ ਵੀ ਪੀਓਗੇ ਤੇ ਦੁੱਧ ਦੇ ਵਿੱਚ ਵੀ ਕੁਆਲਿਟੀ ਤੁਹਾਡੀ ਬਹੁਤ ਵਧੀਆ ਬਣੂਗੀ, ਕਿਉਂਕਿ ਇਹਦੇ ਵਿੱਚ ਜਿਹੜੇ ਬਹੁਤ ਤਰ੍ਹਾਂ ਦੇ ਗੁਣ ਹੈ, ਤੱਤ ਹੈ। ਤੇ ਆਪਾਂ ਇਸ ਫੀਡ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਉਣੀਆਂ ਤੁਸੀਂ ਨੋਟ ਕਰ ਲਓ। ਨੰਬਰ 1 ਤੇ ਤਾਂ ਕਿਸਾਨ ਦੋਸਤੋ ਆਪਾਂ ਲੈ ਲੈਣੀ ਆ ਮੱਕੀ। ਮੱਕੀ ਲੈਣੀ ਆ ਆਪਾਂ 25 ਕਿਲੋ। ਕਣਕ ਦਾ ਚੌਕਰ ਲੈਣਾ ਆਪਾਂ 15 ਕਿਲੋ। ਇੱਥੇ ਆਪਾਂ ਕਣਕ ਨਹੀਂ ਐਡ ਕਰਨੀ, ਚੌਕਰ ਐਡ ਕਰਨਾ, ਫਾਈਬਰ ਵਾਸਤੇ ਬਹੁਤ ਹੀ ਵਧੀਆ ਚੀਜ਼ ਹੁੰਦੀ ਆ। ਵੀ ਕਿਸਾਨ ਦੋਸਤੋ ਆਪਾਂ ਛਿਲਕੇ ਪਾਉਣੇ ਆ, ਛਿਲਕੇ ਦੇ ਵਿੱਚ ਫਾਈਬਰ ਬਹੁਤ ਤਰ੍ਹਾਂ ਦੀ ਹੁੰਦੀ ਆ ਤੇ ਬਹੁਤ ਹੀ ਵਧੀਆ ਆਪਣੇ ਪਸ਼ੂ ਦੇ ਹਾਜ਼ਮ ਵੀ ਆਉਂਦੀ ਆ। ਤੇ ਨੰਬਰ 1 ਤੇ ਆਪਾਂ ਲੈ ਲੈਣੀ ਆ ਮੱਕੀ 25 ਕਿਲੋ, ਨੰਬਰ 2 ਤੇ ਚੌਕਰ 15 ਕਿਲੋ ਤੇ 30 ਕਿਲੋ ਲੈ ਲੈਣੀ ਆ ਸਰ੍ਹੋਂ ਦੀ ਖਲ ਤੇ 8 ਕਿਲੋ ਜੌਂ। ਗਰਮੀ ਦੇ ਸੀਜ਼ਨ ਦੇ ਵਿੱਚ ਜੌਂ ਜ਼ਰੂਰ ਤੁਸੀਂ ਐਡ ਕਰਨੇ ਆ। 8 ਕਿਲੋ ਜੌਂ, 5 ਕਿਲੋ ਬੇਸਣ ਛੋਲਿਆਂ ਦਾ ਤੇ 5 ਕਿਲੋ ਤੁਸੀਂ ਲੈ ਲੈਣਾ ਮੂੰਗੀ ਦਾ ਛਿਲਕਾ। 5 ਕਿਲੋ ਤੁਸੀਂ ਜਾਂ ਤਾਂ ਸੋਇਆਬੀਨ ਦੀ ਖਲ ਵੀ ਐਡ ਕਰ ਸਕਦੇ ਹੋ ਜਾਂ 5 ਕਿਲੋ ਸਿੱਧੀ ਸੋਇਆਬੀਨ ਵੀ ਐਡ ਕਰ ਸਕਦੇ ਹੋ। ਇਹ ਦੋ ਚੀਜ਼ਾਂ ਚੋਂ ਤੁਸੀਂ ਜਿਹੜੀ ਵੀ ਤੁਹਾਨੂੰ ਸਸਤੀ ਪੈਂਦੀ ਹੋਈ ਉਹ ਲੈ ਲਿਓ। 5 ਕਿਲੋ ਤਾਰਾ ਮੀਰਾ ਲੈਣਾ ਤੇ ਇਹਦੇ ਵੀ ਤਾਰੇ ਮੀਰੇ ਦੇ ਵੀ ਬਹੁਤ ਫਾਇਦੇ ਆ। ਜਿਵੇਂ ਕਿ ਗਰਮੀ ਦੇ ਵਿੱਚ ਆਪਣੇ ਪਸ਼ੂਆਂ ਦੇ ਜ਼ਿਆਦਾ ਮੱਛਰ ਲੜਦਾ, ਮੱਖੀ ਲੜਦੀ ਆ ਜਾਂ ਚਿੱਚੜ ਲੱਗਦੇ ਆ, ਇਹਦੇ ਨਾਲ ਬਹੁਤ ਤਰ੍ਹਾਂ ਦੇ ਬਚਾਅ ਹੁੰਦੇ ਆ ਪਸ਼ੂਆਂ ਦੇ। ਜੇ ਕਿ ਖੂਨ ਆ ਜਿਹੜਾ ਕੌੜਾ ਹੋ ਜਾਂਦਾ ਪਸ਼ੂ ਦਾ ਤੇ ਮੱਛਰ ਮੱਖੀ ਲੜਦੇ ਨਹੀਂ ਹੈਗੇ। 5 ਕਿਲੋ ਤਾਰਾ ਮੀਰਾ ਲੈ ਲੈਣਾ ਤੁਸੀਂ ਤੇ 1 ਕਿਲੋ ਲੈ ਲੈਣੇ ਆ ਸੁੱਕੇ ਔਲੇ, ਔਲਿਆਂ ਦਾ ਪਾਊਡਰ ਮਿਲ ਜੂਗਾ ਬਨਸਾਰੀ ਵਾਲੀ ਦੁਕਾਨ ਤੋਂ। ਤੇ 1 ਕਿਲੋ ਤੁਸੀਂ ਲੈ ਲੈਣਾ ਨੂਣ, 500 ਗ੍ਰਾਮ ਲੈ ਲੈਣਾ ਠੀਕਰੀ ਨਸਾਦਰ ਇਹ ਚੀਜ਼ਾਂ ਜਿੰਨੀਆਂ ਵੀ ਤੁਹਾਨੂੰ ਦੱਸੀਆਂ, ਇਹ ਬਹੁਤ ਹੀ ਵਧੀਆ ਠੰਡੀਆਂ ਹੁੰਦੀਆਂ ਆਪਣੇ ਪਸ਼ੂ ਲਈ। ਕੋਈ ਵੀ ਤੁਸੀਂ ਗਾਂ ਨੂੰ ਫੀਡ ਪਾਉਣੇ ਜਾਂ ਮੱਝ ਨੂੰ ਪਾਉਣੇ ਆ, ਇਹਦੇ ਨਾਲ ਜਿਹੜਾ ਪਸ਼ੂ ਨਾ ਤਾਂ ਹੌਂਕੇ, ਜੇ ਆਪਾਂ ਤੁਸੀਂ ਇਹ ਫੀਡ ਪਾਉਂਦੇ ਰਹੇ ਤੇ ਗਰਮੈਸ਼ ਵੀ ਬਹੁਤ ਘੱਟ ਮਨਾਊ ਤੇ ਵਧੀਆ ਜਿੰਨੀ ਮਰਜ਼ੀ ਤੁਸੀਂ ਫੀਡ ਪਾਈ ਜਾਓ ਤੇ ਪ੍ਰੋਪਰ ਫੀਡ ਖਾ ਕੇ ਦੁੱਧ ਵੀ ਦਊਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।